लुधियाना नगर निगम दफ्तर 'ਚ ਤਾਲਾ ਲਗਾਉਣ ਦੇ ਮਾਮਲੇ 'ਚ ਗ੍ਰਿਫਤਾਰ ਹੋਏ ਰਵਨੀਤ ਬਿੱਟੂ ਗ੍ਰਿਫਤਾਰ ਰਵਨੀਤ ਬਿੱਟੂ ਨੇ ਰਾਗਵ ਚੱਡਾ ਨੂੰ ਲਿਆੜ ਕੇ ਬੋਲੇ ਰਾਗਵ ਚੱਡਾ ਦੇ ਘਰ ਲਗਵਾਵਾਂਗੇ ਹੁਣ ਤਾਲਾ ਲੁਧਿਆਣਾ ਨਗਰ ਨਿਗਮ ਦਫਤਰ 'ਚ ਤਾਲਾ ਲਗਾਉਣ ਦੇ ਮਾਮਲੇ 'ਚ ਗ੍ਰਿਫਤਾਰ ਕੀਤੇ ਗਏ ਸੰਸਦ ਮੈਂਬਰ ਰਵਨੀਤ ਬਿੱਟੂ ਸਾਬਕਾ ਮੰਤਰੀ ਭਾਰਤ ਪੂਸ਼ਨਾਚੂ ਜ਼ਿਲ੍ਹਾ ਕਾਂਗਰਸ ਦੇ ਪ੍ਰਧਾਨ ਸੰਜੀਤ ਤਲਵਾਰ ਅਤੇ ਸ਼ਾਮ ਸੁਨਦਰ ਮਨ ਹੋਤਰਾ ਨੂੰ ਆਜਸਥਾਨਕ ਅਦਾਲਤ ਦੇ ਵਿੱਚ ਪੇਸ਼ ਕਰਨ ਤੋਂ ਬਾਅਦ ਦੇਰ ਰਾਤ ਨਾਬਾਦੀ ਨਵੀ ਜੀਲਾ ਜੇਲ੍ਹ ਦੇ ਵਿੱਚ ਲਿਆਂਦਾ ਗਿਆ। ਉਹਨਾਂ ਦੇ ਨਾਲ ਰਵਨੀਤ ਬਿੱਟੂ ਦੇ ਸੁਰੱਖਿਆ ਗਾਰਡ ਵੀ ਮੌਜੂਦ ਸਨ ਅਤੇ ਜੇਲ੍ਹ ਨੂੰ ਪੁਲਿਸ ਛਾਉਣੀ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ। ਰਵਨੀਤ ਬਿੱਟੂ ਨੇ ਪੰਜਾਬ ਸਰਕਾਰ ਉੱਤੇ ਹਮਲਾ ਕਰਦਿਆਂ ਹੋਇਆ ਕਿਹਾ ਕਿ ਅਜੇ ਤਾਂ ਅਸੀਂ ਲੋਕਾਂ ਦੀ ਆਵਾਜ਼ ਚੁੱਕ ਕੇ ਜੇਲ੍ਹ ਦੇ ਵਿੱਚ ਆਏ ਹਾਂ। ਅਤੇ ਅਸੀਂ ਹੁਣ ਰਾਗਵ ਚੱਡਾ ਦੇ ਘਾੜ ਨੂੰ ਵੀ ਤਾਲਾ ਲਗਵਾਵਾਂਗੇ ਉਹਨਾਂ ਕਿਹਾ ਹੈ ਕਿ ਜੇ ਪੰਜਾਬ ਸਰਕਾਰ ਕਟਿਆ ਹਰਕਤਾਂ ਉੱਤੇ ਉਤਰਾਈ ਹੈ ਤਾਂ ਅਸੀਂ ਇਹਨਾਂ ਤੋਂ ਨਹੀਂ ਡਰਦੇ ਕਦੇ ਲੈ ਜਾਂਦੇ ਆ ਲੁਧਿਆਣੀ ਕਦੇ ਲੈ ਆਏ ਹੁਣ ਪਤਨੀਆਂ ਨਾਬਾ ਜੇਲ ਇਸ ਵळे ਘਬਰਾਹਟ ਚ ਪਤਾ ਨਹੀਂ ਲੱਗ ਰਿਹਾ ਵੀ ਕਿੱਥੇ ਨੂੰ ਲੈ ਕੇ ਜਾਣਾ ਕਿੱਥੇ ਰੱਖਣਾ ਹੈ ਅਜੇ ਰਾਤ ਨੂੰ ਹੋਰ ਪਤਾ ਨਹੀਂ ਕਿੱਧਰ ਲੈ ਕੇ ਜਾਣਗੇ ਇਹ ਬੱਤਾਂ ਕੰਬੀਆਂ ਹੋਈਆਂ ਡਰੇ ਹੋਏ ਨੇ ਕਿਉਂਕਿ ਲੋਕਾਂ ਦੀ ਜਿਹੜੀ ਆਵਾਜ਼ ਠਾਉਣੀ ਆ ਉਹ ਕੁਦਰਤੀ ਗੱਲਾਂ ਲੋਕਾਂ ਦੀ ਹੱਕ ਸੱਚ ਦੀ ਲੜਾਈ ਕਿਸੇ ਨੂੰ ਤਾਂ ਫਿਰ ਬਈ ਜੇਲ੍ਹਾਂ ਚ ਜਾਣਾ ਹੀ ਪੈਂਦਾ ਅਸੀਂ ਇਸ ਕਰਕੇ ਪਹਿਲ ਕੀਤੀ ਆ ਬਿਲਕੁਲ ਸੋਚ ਸਮਝ ਕੇ ਕੀਤੀ ਹੈ ਤੇ ਲੋਕਾਂ ਦੇ ਹੱਕਾਂ ਲਈ ਕੀਤੀ ਹੈ ਕਿ ਅਸੀਂ ਆਪਣੀ ਵੀ ਮਨਸ਼ਾ ਕੀ ਲੱਗਦੀ ਹੈ ਜੀ ਇਸ ਦੇ ਵਿੱਚ ਦੇਖੋ ਸਰਕਾਰ ਹਜ਼ਾਰ ਰੁਪਈਆ ਨਹੀਂ ਦੇਣਾ ਚਾਹੁੰਦੀ 12500 ਰੁਪਈਆ ਪੈਨਸ਼ਨ ਨਹੀਂ ਦੇਣਾ ਚਾਹੁੰਦੀ ਜਿਹੜਾ ਉਹ ਐਮਐਸਪੀ 23 ਜਿਹੜੀ ਚੁਟਕੀ ਮਾਰ ਕੇ ਕਿਹਾ ਸੀ ਉਹ ਨਹੀਂ ਦੇਣਾ ਚਾਹੁੰਦੀ ਐਨਓਸੀਆਂ ਸਰਕਾਰ ਕਰਨਾ ਨਹੀਂ ਚਾਹੁੰਦੀ ਇਸ ਕਰਕੇ ਸਰਕਾਰੀ ਹਸਪਤਾਲ ਖਾਲੀ ਹੋ ਪਏ ਆ ਨਾ ਦਵਾਈ ਆ ਨਾ ਡਾਕਟਰ ਆ ਉੱਥੇ ਕੋਈ ਹਾਂ ਜੀ ਮਹੱਲੇ ਕਲੀਨਿਕਾ ਨਾਂ ਤੇ ਬਹੁਤ ਵੱਡਾ ਇੱਕ ਫਰਾਡ ਆ ਜਿਹੜਾ ਉਹ ਹੋ ਰਿਹਾ ਤੇ ਬਹੁਤ ਬੜੀਆਂ ਗੱਲਾਂ ਵਾਅਦੇ ਕੀਤੇ ਸੀ ਅੱਜ ਉਹ ਬਦਲਾਅ ਦੇ ਪਤਾ ਲੱਗ ਰਿਹਾ ਕਿਸਾਨ ਆ ਜਿਹੜਾ ਉਹ ਸੜਕਾਂ ਤੇ ਆ ਜਿਹੜੇ ਮਹਿਕਮੇ ਵਾਲੇ ਨੇ ਮੁਲਾਜ਼ਮ ਉਹ ਸੜਕਾਂ ਤੇ ਅੱਜ ਕਈਆਂ ਦੇ ਸਿਰ ਵੀ ਪਾਟੇ ਆ ਤੇ ਇਸ ਕਰਕੇ ਸਾਰਾ ਸਾਰਾ ਜਿਹੜਾ ਪੰਜਾਬ ਉਹ ਤੋਂ ਸੜਕਾਂ ਤੇ ਆਇਆ ਪਿਆ ਤੇ ਤੁਸੀਂ ਦੇਖ ਰਹੇ ਹੋ ਵੀ ਕਿਸ ਤਰੀਕੇ ਨਾਲ ਬੋਲਚਾਲ ਆ ਜਿਹੜੀ ਵਿਧਾਨ ਸਭਾ ਚ ਚੱਲ ਰਹੀ ਹੈ ਕਦੇ ਦੇਖਿਆ ਸੀ ਇਹ ਜਿਹੜਾ ਸੀਨ ਤੁਹਾਨੂੰ ਦੇਖਣ ਨੂੰ ਮਿਲ ਰਿਹਾ ਪਿਛਲੇ 2 ਦਿਨ ਦਾ ਉਹ ਕਦੇ ਦੇਖਿਆ ਸੀ ਤੇ ਅੱਜ ਬਜਟ ਆਇਆ ਤੇ ਐਦੋਂ ਤਾਂ ਬਜਟ ਨਹੀਂ ਪੇਸ਼ ਕਰਦੇ ਜੋ ਜਲੂਸ ਅੱਜ ਨਿਕਲੇ ਆਏ ਪਿਛਲੇ ਸਾਲ ਦਾ ਜਾਂ ਉਦੋਂ ਪਿਛਲੇ ਸਾਲ ਦਾ ਬਜਟ ਪੜਤ ਕਿਸੇ ਮੁਲਾਜ਼ਮ ਨੂੰ ਕਿਸੇ ਵਪਾਰੀ ਨੂੰ ਕਿਸੇ ਕਿਸਾਨ ਨੂੰ ਕਿਸੇ ਛੋਟੇ ਦੁਕਾਨਦਾਰ ਨੂੰ ਮੈਨੂੰ ਇੱਕ ਚੀਜ਼ ਤਾਂ ਦੱਸ ਦਿਓ ਵੀ ਕਿਸੇ ਨੂੰ ਕੀ ਮਿਲਿਆ ਕੀ ਅੱਜ ਤੁਹਾਨੂੰ ਲੱਗ ਰਿਹਾ ਕੁਝ ਅੱਜ ਸਮਝ ਆਈ ਹੈ ਵੀ ਕੀ ਮਿਲਿਆ ਕਿਸੇ ਨੂੰ ਇਸ ਕਰਕੇ ਉਸ ਕਾਲੀ ਇਹ ਕੋਈ ਜੇਲਾਂ ਤਾਂ ਲੋਕਾਂ ਲਈ ਬਣੀਆਂ ਐ ਆਪਾਂ ਤਾਂ ਗੁਰੂ ਦੀ लाਡਲੀ ਜਿਹੜੀ ਫੌਜ ਆ ਸਾਰੇ ਤੇ ਨਾਲੇ ਸ਼ਹੀਦਾਂ ਦੀ ਆਪਾਂ ਤਾਂ ਭਗਤ ਸਿੰਘ ਰਾਜਗੁਰੂ ਸੁਖਦੇਵ ਉਹਨਾਂ ਦੇ ਰਾਹ ਤੇ ਚੱਲਣ ਵਾਲੇ ਲੋਕਾਂ ਤੇ ਇਹ ਲੋਕਾਂ ਖਾਤਰ ਜੇਲ੍ਹ ਹੋਈ ਆ ਤੇ ਉਹ ਤਾਲਾ ਜਿਹੜਾ ਲਾਇਆ ਸੀ ਉਹ ਸੀਐਮ ਸਾਹਿਬ ਤੁਹਾਨੂੰ ਪਤਾ ਉਹੀ ਤਾਲਾ ਵਿਧਾਨ ਸਭਾ ਚ ਲਾਗੇ ਤੇ ਫਿਰ ਵਿਧਾਨ ਸਭਾ ਚ ਤਾਲਾ ਉਹੀ ਦਿਖਾਇਆ ਉਹਨਾਂ ਨੇ ਉਹਨਾਂ ਨੇ ਆਪ ਕਿਹਾ ਵਿਧਾਨ ਸਭਾ ਨੂੰ ਤਾਲਾ ਲਾ ਦਿਓ ਵਿਧਾਨ ਸਭਾ ਨੂੰ ਤਾਲਾ ਲਾ ਦਿਓ ਮਤਲਬ ਆਪਣੇ ਸੂਬੇ ਨੂੰ ਤਾਲਾ ਲਾ ਦਿਓ ਤੁਹਾਡੇ ਨਾਲ ਕੋਣ ਕੋਣ ਨੇ ਜੀ ਹੁਣ ਤੁਹਾਡੇ ਨਾਲ ਮੈਂ ਇਸ ਵੇਲੇ ਭਾਰਤ ਪੁਸ਼ਨਾ ਅਸ਼ੂ ਵੀ ਸਾਡੇ ਐਕਸ ਮਿਨਿਸਟਰ ਨੇ ਸਾਡੇ ਜ਼ਿਲ੍ਹਾ ਪ੍ਰਧਾਨ ਐਕਸ ਐਮਐਲਏ ਨੇ ਸੰਜੀਤ ਜੀ ਸਾਡੇ ਡਿਪਟੀ ਮੇਅਰ ਨੇ ਸੀਨੀਅਰ ਸ਼ਾਮਸੁੰਦਰ ਬਲੋਤਰਾ ਜੀ ਚਾਰੋਂ ਬੰਦੇ ਇਸ ਵੇਲੇ ਅਸੀਂ ਲਾਏ ਆ ਬਾਕੀ ਪਤਾ ਨਹੀਂ ਕਿਦੀ ਕਿਦੀ ਗ੍ਰਿਫਤਾਰੀ ਉੱਥੇ ਕਿੰਨੇ ਬੰਦਿਆਂ ਦੀ ਕੀਤੀ ਹੋਊ ਕਿੰਨਿਆਂ ਦੀ ਕਰ ਰਹੇ ਹੋਊ ਇਹ ਤਸਵੀਰੀ ਅੱਜ ਪੁਲਿਸ ਸਾਡੇ ਘਰਾਂ ਚ ਪਹੁੰਚ ਗਈ ਸੀ ਕਿਸ ਤਰ੍ਹਾਂ ਉਹ ਸਿੱਧੀ ਜੁਡੀਸ਼ੀਅਲ ਇਹ ਭੇਜ ਦਿੱਤਾਗਾ ਕੋਈ ਦੇਖਿਆ ਨਹੀਂ ਗਿਆ ਇੱਕ ਟੈਪ ਤੇ ਆਪ ਜਾ ਕੇ ਸਲੰਡਰ ਕਰਦੇ ਉਸ ਤੋਂ ਬਾਅਦ ਕਾਲ ਹੀ ਨਹੀਂ ਗਈ ਕਾਲ ਹੀ ਨਹੀਂ ਗਈ ਜਦੋਂ ਪਰਚਾ ਕੀਤਾ ਸੀ ਉਹ ਨੌਨ ਅਵੇਲੇਬਲ ਸੀ ਫਿਰ ਫਿਰ ਲੱਤਾਂ ਚ ਜਾਣ ਵੀ ਰੱਖਣੀ ਸੀ ਤੇ ਅਸੀਂ ਉਹ ਪਰਚੇ ਤੋਂ ਭਜਣਾ ਥੋੜੀ ਸੀ ਠੀਕ ਹੈ ਨਾ ਜੀ ਜਦੋਂ ਕੋਰਟ ਜੱਜ ਨੇ ਕਿਹਾ ਵੀ ਦੱਸੋ ਇਹਦੇ ਲਈ ਕੀ ਕਰਨਾ ਹੈ ਕਿਉਂਕਿ ਆਫੈਂਸ ਜਿਹੜਾ ਐਸਾ ਸੀ ਉਹ ਨੌਨ ਅਵੇਲੇਬਲ ਸੀ ਤੇ ਉਹਦੇ ਲਈ ਜਿਹੜਾ ਇਹ ਉਹ ਜੱਜ ਸਾਹਿਬ ਉਹਨਾਂ ਨੂੰ ਉਹ ਕਿੰਤੂ ਨਹੀਂ ਕੋਈ ਪ੍ਰੰਤੂ ਉਹਨੂੰ ਜੇ ਉਹ ਕੋਰਟ ਦਾ ਆਇਆ ਉਹਨਾਂ ਮੂਰੇ ਸਿਰ ਝੁਕਦਾ ਇਹ ਜਿਹੜਾ ਉਹ ਫੈਸਲਾ ਕੀਤਾ ਸਾਨੂੰ ਸਾਰਿਆਂ ਨੂੰ ਹੀ ਸਿਰ ਮੱਥੇ ਆ ਸਾਡੇ ਕੱਲ ਦੀ ਜਿਹੜੀ ਬੇਲਬੇਲ ਲੱਗੀ ਹੋਈ ਹੈ ਕੱਲ ਤੇ ਪੈਡਿੰਗ ਰੱਖੀ ਹੋਈ ਹੈ ਉਹ ਤਾਂ ਹੁਣ ਕੋਰਟ ਤੇ ਆ ਜੱਜ ਸਾਬਾਨਾ ਤੇ ਆ ਵੀ ਉਹਨਾਂ ਨੇ ਕੀ ਫੈਸਲਾ ਕਰਨਾ ਪਰ ਇਹ ਸਾਫ਼ ਸਰਕਾਰ ਦਾ ਇੱਕ ਤੱਕਾ ਇਹ ਤਾਨਾਸ਼ਾਹੀ ਰਵਈਆ ਵੀ ਜੇ ਅਸੀਂ ਇਹ ਕਾਂਗਰਸ ਦੇ ਵੱਡੀ ਲੀਡਰਸ਼ਿਪ ਨੂੰ ਦੰਬ ਲਾਂਗੇ ਤੇ ਸਾਡੇ ਮੂਰੇ ਕੋਈ ਬੋਲੂ ਨਹੀਂ ਗੀ ਆਮ ਬੰਦੇ ਨੂੰ ਇਹ ਡਰਾਉਣ ਦਾ ਇਹਨਾਂ ਨੂੰ ਇਹ ਨਹੀਂ ਪਤਾ ਵੀ ਪੰਜਾਬ ਆ ਇਹਨੂੰ ਜਿਵੇਂ ਦੱਬੋਂਗੇ ਇਹ ਉਨਾ ਹੀ ਉੱਠਦਾ ਹੈ ਤੁਹਾਡਾ ਇਸ ਤਰ੍ਹਾਂ ਹੀ ਚੱਲੀ ਰਹੂਗਾ ਪ੍ਰੋਟੈਸਟ ਬਿਲਕੁਲ ਇਹ ਤਾਂ ਅੱਗੇ ਹਜੇ ਵਧੂਗਾ ਇਹ ਤਾਂ ਚੰਗਿਆਰੀ ਆ ਹਜੇ ਜੋਤ ਇੱਕ ਲੱਗੀ ਅਸੀਂ ਆਪਣੇ ਲਈ ਕਰੇ ਕਰ ਰਹੇ ਆ ਤੇ ਲੋਕ ਇਹ ਲੋਕਾਂ ਦੇ ਮੂਰੇ ਵੀ ਹੱਥ ਜੋੜ ਕੇ ਅਪੀਲ ਆ ਜੇ ਅਸੀਂ ਤੁਹਾਨੂੰ ਲੱਗਦਾ ਤੁਹਾਡੇ ਖਾਤਰ ਕਰ ਰਹੇ ਆ ਤੇ ਲੋਕਾਂ ਨੂੰ ਵੱਧ ਚੜ ਕੇ ਸਾਡਾ ਸਾਥ ਦੇਣਾ ਚਾਹੀਦਾ ਬਸ ਦੇ ਕਾਂਗਰਸ ਨੇ ਲੇਵਾ ਕਰਦੇ ਤੇ ਦੂਜੇ ਪਾਸੇ ਇਹ ਕੁਛ ਪੀਤਾ ਤਾਂ ਨੇ ਤਾਂ ਹੀ ਨਾ ਕੀਤੀ ਸੀ ਉਦੋਂ ਵੀ ਨਹੀਂ ਇਹ ਪੰਜਾਬ ਨੇ ਕਦੇ ਨਹੀਂ ਕਿਹਾ ਪੰਜਾਬ ਦੇ ਕੱਲੇ-ਕੱਲੇ ਵਰਕਰ ਨੇ ਤੁਹਾਨੂੰ ਵੀ ਪਤਾ ਹੈ ਹਰੇਕ ਲੀਡਰ ਨੇ ਪੰਜਾਬ ਦੇ ਨੇ ਇਹ ਗੱਲ ਉੱਤੇ ਪਹਚਾਈ ਵੀ ਜੇ ਤੁਸੀਂ ਸਮਝੌਤਾ ਕਰੋਗੇ ਫਿਰ ਅਸੀਂ ਆਪਣੇ ਘਰਾਂ 'ਚ ਬਹਿ ਜਾਵਾਂਗੇ ਤੇ ਉਹ ਹਾਈ ਕਮਾਂਡ ਨੇ ਗੱਲ ਮੰਨੀ ਤੇ ਬਾਹਰ ਕਿੱਥੇ ਵੀ ਸਮਝੌਤਾ ਹੋਵੇ ਉਹਦੇ ਨਾਲ ਸਾਨੂੰ ਕੀ ਮਤਲਬ ਪੰਜਾਬ 'ਚ ਤਾਂ ਅਸੀਂ ਇਹਨਾਂ ਦੇ ਐਨ ਡਟਕੇ ਐਨ ਨੰਗੇ ਚਿੱਟੇ ਇਹਨਾਂ ਦੇ ਖਿਲਾਫ ਖੜੇ ਆ ਜੋ ਇਹਨਾਂ ਨੇ ਪੰਜਾਬ ਨਾਲ ਕੀਤਾ ਉਹ ਬਰਦਾਸ਼ਤ ਨਹੀਂਗਾ ਇਹ ਬਾਹਰੋਂ ਆ ਕੇ ਰਾਗਵ ਚੱਡੇ ਵਰਗੇ ਦਿੱਲੀ ਬੈਠੇ ਉਹ ਔਰੇ ਹੁਕਮ ਚਲਾਉਂਦੇ ਆ ਜਦੋਂ ਉਹ ਚੁੰਡੀ ਭਰੀ ਉਹ ਚੀਕ ਨਿਕਲੀ ਤੇ ਰਾਗਵ ਚੱਡੇ ਨੇ ਕਹਿ ਕੇ ਇਹ ਐਫ ਆਈ ਆਰ ਸਾਡੇ ਤੇ ਦਰਜ ਕਰਵਾਈਆਂ ਉਹਦਾ ਉਹਦਾ ਕਰਾਂਗੇ حساب ਉਹਨੂੰ ਥੋੜੇ ਰਾਹੀਂ ਕਹਿ ਦਿੰਨਾ ਵੀ ਉਹ ਯਾਦ ਰੱਖੇ ਦਿੱਲੀੋਂ ਆ ਕੇ ਪਹਿਲਾਂ ਔਰੇ ਗਮਰਾਹ ਕਰ ਗਿਆ ਜਿੱਦਣ ਛੁੱਟ ਗਏ ਹੁਣ ਤੇਰੇ ਘਰੇ ਵੀ ਤਾਲਾ ਲਾਉਣਾ ਆਵਾਂਗੇ ਰਾਗਵ ਯਾਦ ਰੱਖੀ ਤੂੰ